ਸਿਹਤ ਸੰਭਾਲ ਇੱਕ ਅਧਿਕਾਰ ਹੈ, ਵਿਸ਼ੇਸ਼ ਅਧਿਕਾਰ ਨਹੀਂ। ਇਸ ਅਧਿਕਾਰ ਦੀ ਪੂਰਤੀ ਨੂੰ ਯਕੀਨੀ ਬਣਾਉਣ ਲਈ ਪੰਜਾਬ ਸਰਕਾਰ ਨੇ ਪੰਜਾਬ ਭਰ ਵਿੱਚ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕਾਂ ਦਾ ਇੱਕ ਨੈਟਵਰਕ ਸਥਾਪਿਤ ਕੀਤਾ ਹੈ। ਫਰਵਰੀ ਵਿੱਚ ਆਮ ਆਦਮੀ ਕਲੀਨਿਕ ਮਹਿਜ ਦੋ ਸੌ ਦੋ ਸਨ, ਜੋ ਕਿ ਹੁਣ ਵੱਧ ਕੇ ਅੱਠ ਸੌ ਉਨੱਤੀ ਹੋ ਗਏ ਹਨ। ਇਹਨਾਂ ਵਿੱਚੋਂ ਤਿੰਨ ਸੌ ਅੱਠ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਹਨ ਅਤੇ ਪੰਜ ਸੌ ਇੱਕੀ ਪੇਂਡੂ ਖੇਤਰਾਂ ਵਿੱਚ ਹਨ।
ਆਮ ਆਦਮੀ ਕਲੀਨਿਕ ਨੇ ਕੰਪਿਊਟਰ ਲੈ ਕੇ ਬੈਠੀਆਂ ਨੇ ਉੱਥੇ ਫਾਰਮਾਸਿਸਟ ਕੁੜੀਆਂ ਮੁੰਡੇ, ਅੱਸੀ ਕਿਸਮ ਦੀਆਂ ਦਵਾਈਆਂ, ਚਾਲੀ ਕਿਸਮ ਦੇ ਟੈਸਟ ਉੱਥੇ ਹੀ ਹੁੰਦੇ ਨੇ, ਸ਼ਹਿਰ ਜਾਣ ਦੀ ਲੋੜ ਨਹੀਂ ਪੈਣੀ।
ਇਹ ਮਰੀਜ਼ ਇਸ ਪਹਿਲ ਦੇ ਇੱਕ ਕਰੋੜ ਸਤਵੰਜਾ ਲੱਖ ਲਾਭਪਾਤਰੀਆਂ ਵਿੱਚੋਂ ਹਨ। ਪਹਿਲਾਂ ਬਹੁਤ ਸਾਰੇ ਲੋਕਾਂ ਲਈ ਇਲਾਜ ਕਰਾਉਣਾ ਬਹੁਤ ਔਖਾ ਸੀ, ਕਿਉਂਕਿ ਉਹ ਡਾਇਗਨੋਸਟਿਕ ਟੈਸਟਾਂ ਦਾ ਖਰਚਾ ਝੱਲ ਨਹੀਂ ਪਾਉਂਦੇ ਸਨ ਤੇ ਬਿਮਾਰੀਆਂ ਦਾ ਪਤਾ ਹੀ ਨਹੀਂ ਲੱਗ ਪਾਉਂਦਾ ਸੀ। ਪਰ ਹੁਣ ਆਮ ਆਦਮੀ ਕਲੀਨਿਕਾਂ ਦੁਆਰਾ ਅਠੱਤੀ ਮੁਫਤ ਡਾਇਗਨੋਸਟਿਕ ਟੈਸਟ ਹੁੰਦੇ ਨੇ ਤੇ ਇਹਨਾਂ ਕਲੀਨਿਕਾਂ ਤੇ ਹੁਣ ਤੱਕ ਅਠੱਤੀ ਲੱਖ ਤੋਂ ਵੱਧ ਟੈਸਟ ਕੀਤੇ ਜਾ ਚੁੱਕੇ ਹਨ।
ਟੈਸਟ ਹੁੰਦੇ ਆ, ਡਾਕਟਰ ਬਹੁਤ ਵਧੀਆ, ਕੋਈ ਲਾਈਨ 'ਚ ਲੱਗਣ ਦੀ ਲੋੜ ਨਹੀਂ, ਦੋ ਮਿੰਟ ਦਵਾਈ ਮਿਲ ਜਾਂਦੀ ਹੈ, ਬਹੁਤ ਸੁਵਿਧਾ।
ਅੱਗੇ ਸਾਨੂੰ ਬਾਹਰ ਜਾਣਾ ਪੈਂਦਾ ਸੀ ਜੀ, ਹੁਣ ਇੱਥੇ ਲਵੇ ਆ ਜੀ ਸਾਡੇ ਨਾਲ, ਕੋਈ ਕਿਰਾਇਆ ਭਾੜਾ ਨਹੀਂ ਲੱਗਦਾ ਜੀ। ਡਾਕਟਰ ਚੌਵੀ ਘੰਟੇ ਬਹਿੰਦੇ ਨੇ ਜੀ ਇੱਥੇ, ਬਹੁਤ ਵਧੀਆ ਸਹੂਲਤ ਆ ਜੀ, ਫ੍ਰੀ ਦਵਾਈ ਮਿਲਦੀ ਆ ਜੀ।
ਆਮ ਆਦਮੀ ਕਲੀਨਿਕ ਅੱਸੀ ਕਿਸਮ ਦੀਆਂ ਦਵਾਈਆਂ ਦੀ ਇੱਕ ਵਿਆਪਕ ਰੇਂਜ ਵੀ ਪ੍ਰਦਾਨ ਕਰਦੇ ਹਨ, ਜੋ ਸਿਹਤ ਸੰਭਾਲ ਨੂੰ ਸਭ ਲਈ ਵਧੇਰੇ ਪਹੁੰਚਯੋਗ ਅਤੇ ਕਿਫਾਇਤੀ ਬਣਾਉਂਦੇ ਹਨ।